ਪੁਲਿਸ ਵੱਲੋਂ, ਇਹ ਜਿਹੜੀ ਟ੍ਰੈਫਿਕ ਪੁਲਿਸ ਆ, ਉਹਨਾਂ ਵੱਲੋਂ।
ਹਾਂਜੀ ਅੰਕਲ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਅਵਤਾਰ ਸਿੰਘ ਹੈ ਜੀ।
ਹਾਂਜੀ, ਕਿੱਧਰੋਂ ਆ ਰਹੇ ਸੀ?
ਰੋਪੜ ਤੋਂ ਆ, ਰੋਪੜ ਆ ਰਹੇ ਸੀ, ਲੁਧਿਆਣੇ ਜਾਣਾ ਸੀ ਜੀ।
ਅੱਛਾ ਜੀ। ਹਾਂ। ਕੀ ਵਾਰਦਾਤ ਕੀ ਹੋਈ ਹੈ ਜਿਹੜੀ?
ਗੱਡੀ ਖੜੀ 'ਚ ਗੱਡੀ ਮਾਰਤੀ ਜੀ, ਬਸ ਸ਼ਰਾਬੀ ਬੰਦਾ ਤਾਂ ਪਤਾ ਲੱਗਿਆ ਨਹੀਂ ਇਹਨੂੰ, ਪਤਾ ਲੱਗਦਾ ਨਹੀਂ, ਸ਼ਰਾਬ 'ਚ ਨਸ਼ੇ 'ਚ ਧੁੰਨ ਹੋਇਆ ਪਿਆ ਜੀ।
ਜਾਨੀ ਨੁਕਸਾਨ ਤਾਂ ਨਹੀਂ ਹੋਇਆ ਤੁਹਾਡਾ?
ਜਾਨੀ ਨੁਕਸਾਨ ਨਹੀਂ, ਲਾਈਟ ਭੰਨਤੀ ਜੀ ਸਾਡੀ, ਪਿੱਛੇ ਗੱਡੀ ਦੀ ਲਾਈਟ ਭੰਨ ਹੋ ਗਈ ਜੀ। ਉਹ
ਤੇ ਹੁਣ ਕੀ ਮੰਗ ਕਰ ਰਹੇ ਤੁਸੀਂ ਪ੍ਰਸ਼ਾਸਨ?
ਮੁਆਵਜ਼ਾ ਤਾਂ ਉਹ ਜੀ ਸਾਨੂੰ, ਜਿਹੜੀ ਲਾਈਟ ਭੰਨ ਹੋਈ ਹੈ ਸਾਡੀ।
ਠੀਕ ਹੈ ਜੀ।
ਜਿਹੜੀ ਗੱਡੀ ਫੁੱਟੀ ਹੈ ਉਹਦਾ ਮੁਆਵਜ਼ਾ ਦਿਓ।
ਸਰ, ਪਹਿਲਾਂ ਤਾਂ ਤੁਹਾਡਾ ਧੰਨਵਾਦ, ਤੁਸੀਂ ਵੀ ਮੌਕੇ ਤੇ ਸੀ, ਕੁਝ ਸਾਡੇ ਵੀਰ ਪੱਤਰਕਾਰ ਜਿਨ੍ਹਾਂ ਨੇ ਸਾਰਾ ਕੁਝ ਕੈਮਰਾ ਰਿਕਾਰਡ ਵੀ ਕੀਤਾ, ਪਰ ਅਸੀਂ ਉਹਦੇ ਤੇ ਮੌਕੇ ਤੇ ਜਿਹੜੀ ਆ ਉਹ ਕਾਰਵਾਈ ਕੀਤੀ ਆ। ਉਹਦੀ ਸ਼ਰਾਬ ਚੈੱਕ ਕਰਕੇ, ਉਹਦੀ ਸ਼ਰਾਬ ਪੀਤੀ ਹੋਈ ਸੀ, ਉਹ ਗੱਡੀ ਨੂੰ ਅਸੀਂ 207 ਹੀ ਬੰਦ ਕੀਤਾ। ਜਿਹੜੀ ਸਾਡੀ ਬਣਦੀ ਕਾਰਵਾਈ ਸੀ ਉਹ ਅਸੀਂ ਠੋਕ ਕੇ ਕੀਤੀ ਆ, ਲੇਕਿਨ ਉਹਦੀ ਸ਼ਰਾਬ ਉਤਰਨ ਤੋਂ ਬਾਅਦ ਉਹ ਥਾਣੇ ਤੋਂ ਫ੍ਰੀ ਹੋਊਗਾ। ਉਹਨਾਂ ਦਾ ਮੈਟਰ ਕਿਸੇ ਕਾਰ ਨਾਲ ਹੋਇਆ ਸੀ, ਉਹ ਕਾਰ ਵਾਲਿਆਂ ਨੂੰ ਮਿਲਾਤਾ, ਉਹ ਆਪਦਾ ਦੇਖ ਲੈਣਗੇ। ਨਹੀਂ ਉਹਨਾਂ ਦਾ ਕੋਈ ਹੋਊਗਾ ਤੇ ਉਹਦਾ ਐਕਸੀਡੈਂਟ ਦਾ ਪਰਚਾ ਦਰਜ ਵੀ ਹੋ ਸਕਦਾ।
ਸਰ, ਐਕਸੀਡੈਂਟ ਹੋਇਆ ਕਿੱਦਾਂ ਸੀ, ਕਿੱਦਾਂ ਟੱਕਰ ਕਿੱਦਾਂ ਮਾਰੀ?
ਇਹ ਕਾਰ ਅੱਗੇ ਜਾ ਰਹੀ ਸੀ ਜਾਂ ਇਹਦੇ ਅੱਗੇ ਕੋਈ ਚੀਜ਼ ਆ ਗਈ, ਮਗਰ ਲੱਗੀ ਆ ਗੱਡੀ ਇਹਦੇ ਵਿੱਚ ਕਾਰ ਤੇ, ਤੇ ਉਹਦੀ ਇੰਡੀਕੇਟਰ ਟੁੱਟ ਗਿਆ।
ਇਹ ਬੰਦਾ ਲੋਕਲ ਹੈ ਜੀ ਇਹਨਾਂ ਦਾ?
ਨਹੀਂ, ਇਹ ਹਿਮਾਚਲ ਦਾ ਵਾ, ਫੌਜੀ ਆ, ਇਹਨੇ ਆਪਣੀ ਗੱਡੀ ਪਾਈ ਆ ਤੇ ਸ਼ਰਾਬ ਇਹਦੀ ਪੀਤੀ ਆ।
ਸਰ, ਤੁਸੀਂ ਹੋਰ ਕੀ ਅਪੀਲ ਕਰੋਗੇ ਡਰਾਈਵਰਾਂ ਭਾਈਚਾਰੇ ਨੂੰ ਜਿਹੜੇ ਗੱਡੀ ਚਲਾ ਕੇ ਸ਼ਰਾਬ ਪੀ ਕੇ ਚਲਾਉਂਦੇ ਨੇ ਗੱਡੀ?
ਮੈਂ ਆਪਣੇ ਅਤੀ ਸਤਿਕਾਰਯੋਗ ਟਰਾਂਸਪੋਰਟ ਵੀਰਾਂ ਨੂੰ ਅਤੇ ਹੋਰ ਪਤਵੰਤੇ ਸੱਜਣ ਜੋ ਵੀ ਕਾਰ ਤੋਂ ਲੈ ਕੇ ਮੋਟਰਸਾਈਕਲ ਤੋਂ ਲੈ ਕੇ ਟਰੱਕ ਡਰਾਈਵਿੰਗ ਕਰਦੇ, ਸਾਰਿਆਂ ਨੂੰ ਅਪੀਲ ਕਰਦਾ ਕਿ ਜੋ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ, ਮਾਨਯੋਗ ADCP traffic madam Gurpreet Purewal special ਇਸ ਚੀਜ਼ ਦਾ ਨਾਕਾ ਵੀ ਲਵਾ ਰਹੇ ਆ ਲਗਾਤਾਰ, ਕਿਉਂਕਿ ਲੋਕਾਂ ਨੂੰ ਅਵੇਅਰ ਕਰਨ ਵਾਸਤੇ ਵੀ ਸ਼ਰਾਬ ਪੀ ਕੇ ਆਪਾਂ ਗੱਡੀ ਨਾ ਚਲਾਈਏ, ਕਿਉਂਕਿ ਜਿਹੜੀ ਰੋਡ ਤੇ ਲੱਗੀ ਹੋਈ ਜੰਗ ਆ ਉਹਨੂੰ ਖਤਮ ਕੀਤਾ ਜਾਵੇ। ਕਰੀਬ ਆਪਣੇ 5.5 ਲੱਖ ਦੇ ਕਰੀਬ ਐਕਸੀਡੈਂਟ ਹੁੰਦੇ ਆ, ਜਦੋਂ ਐਟ ਦਾ ਡੈਥ 1.5 ਲੱਖ ਹੋ ਜਾਂਦੀ ਆ। ਉਹ 'ਚ ਕੋਈ ਸ਼ਰਾਬੀ ਨਹੀਂ ਹੁੰਦੇ ਸਾਰੇ, ਉਹ ਟ੍ਰੈਫਿਕ ਰੂਲ ਜਿਹੜੇ ਨਹੀਂ ਮੰਨਦੇ ਉਹਨਾਂ ਦੇ ਹੀ ਐਕਸੀਡੈਂਟ ਹੁੰਦੇ ਆ। ਕਿਉਂਕਿ ਇਹ ਵੀ ਇੱਕ ਟ੍ਰੈਫਿਕ ਰੂਲ ਦਾ ਹਿੱਸਾ ਵਾ ਵੀ ਆਪਾਂ ਸ਼ਰਾਬ ਪੀ ਕੇ ਗੱਡੀ ਚਲਾ ਰਹੇ ਹਾਂ, ਨਸ਼ਾ ਕਰਕੇ ਗੱਡੀ ਚਲਾ ਰਹੇ ਹਾਂ, ਇਹ ਵੀ ਇੱਕ ਟ੍ਰੈਫਿਕ ਰੂਲ ਦਾ ਹਿੱਸਾ ਵਾ। ਇਸ ਕਰਕੇ ਆਪਾਂ ਨੂੰ ਸ਼ਰਾਬ ਪੀ ਕੇ, ਕੋਈ ਵੀ ਨਸ਼ਾ ਕਰਕੇ ਗੱਡੀ ਨਹੀਂ ਚਲਾਉਣੀ ਚਾਹੀਦੀ, ਕਿਉਂਕਿ ਅੱਗੇ ਜਾਣ ਵਾਲਾ ਕੋਈ ਗਰੀਬ, ਕੋਈ ਮਾਤੜ, ਕੋਈ ਅਮੀਰ, ਕਿਸੇ ਦਾ ਬੱਚਾ ਥੱਲੇ ਆ ਸਕਦਾ, ਕਿਸੇ ਦਾ ਬੱਚਾ ਜਾਂ ਕੋਈ ਬੱਚਾ ਭੱਜ ਨਹੀਂ ਸਕਦਾ। ਤੁਹਾਡੇ ਪੈਗ ਲੱਗਿਆ, ਤੁਹਾਡਾ ਧਿਆਨ ਨਹੀਂ ਗਾ ਤੇ ਤੁਸੀਂ ਨਸ਼ੇ ਵਿੱਚ ਹੋ, ਕਿਸੇ ਦਾ ਵੀ ਨੁਕਸਾਨ ਕਰ ਸਕਦੇ।
ਸਰ, ਜਿਹੜਾ ਡਰਾਈਵਰ ਸੀਗਾ, ਡਰਾਈਵਰ ਗੱਡੀ ਤੋਂ ਨੀਚੇ ਉਤਰ ਨਹੀਂ ਰਿਹਾ ਸੀ, ਤੁਸੀਂ ਮੌਕੇ ਤੇ ਪਹੁੰਚੇ, ਤੁਸੀਂ ਪੁੱਤ ਕਰਕੇ ਉਹਨੂੰ ਗੱਲ ਕੀਤੀ ਤੇ ਉਹ ਤੁਹਾਡੀ 1 ਮਿੰਟ ਦੇ ਵਿੱਚ ਹੀ ਨੀਚੇ ਆ ਗਿਆ। ਕੀ ਕਹੋਗੇ ਉਸ ਬਾਰੇ?
ਦੇਖੋ ਜੀ, ਸਾਡਾ ਪੁਲਿਸ ਦਾ ਇੱਕ ਰਵੱਈਆ ਵਾ, ਅਸੀਂ ਪਿਆਰ ਰੱਖਦੇ ਹਾਂ ਹਰੇਕ ਨਾਲ, ਸਾਡੀ ਕਿਸੇ ਨਾਲ ਕੋਈ ਦੁਸ਼ਮਣੀ ਨਹੀਂ। ਅਸੀਂ ਉਹਨੂੰ ਪਿਆਰ ਨਾਲ ਕਿਹਾ ਵੀ ਆ ਜਾ ਪੁੱਤ, ਕੋਈ ਗੱਲ ਨਹੀਂ।
ਸਿਰਫ ਉਹ ਕੁਝ ਮੀਡੀਆ ਨੂੰ ਦੇਖ ਕੇ ਵੀ ਘਾਬਰ ਰਿਹਾ ਸੀ ਵੀ ਮੇਰੀ ਵੀਡੀਓ ਬਣਨੀ ਆ, ਤੇ ਮੈਂ ਉਹਨੂੰ ਕਿਹਾ, ਪੁੱਤ ਨਹੀਂ ਬਣਨ ਦਿੰਦੇ, ਆ ਜਾ। ਤੇ ਵੀਡੀਓ ਤਾਂ ਤੁਸੀਂ ਸਾਰਾ ਕੈਚ ਕਰ ਹੀ ਗਏ ਸੀ, ਪਰ ਉਹਨੂੰ ਭਰੋਸੇ 'ਚ ਆਪਣੇ ਪਿਆਰ ਨਾਲ ਉਹਨੂੰ ਲਿਆਂਦਾ ਥੱਲੇ, ਪੁੱਤ ਆ ਜਾ। ਕੋਈ ਨੀ। ਪੁਲਿਸ ਦਾ ਔਰ ਪਬਲਿਕ ਦਾ ਰਿਸ਼ਤਾ ਬਹੁਤ ਨਿੱਜੀ ਹੁੰਦਾ ਵਾ। ਤੁਸੀਂ ਸਾਡੇ ਹੋ, ਅਸੀਂ ਤੁਹਾਡੀ ਰੱਖਿਆ ਵਾਸਤੇ ਖੜੇ ਆ ਤੇ ਹਮੇਸ਼ਾ ਹੀ ਖੜੇ ਰਵਾਂਗੇ, ਕਿਉਂਕਿ ਸਾਡੀ ਇੱਕ ਡਿਊਟੀ ਆ। ਉਹਦੇ ਦੌਰਾਨ ਅਸੀਂ ਕਿਸੇ ਨੂੰ 19 21 ਵੀ ਮਾੜਾ ਮੋਟਾ ਕਹਿ ਲਈਏ ਤੇ ਉਹਨੂੰ ਜਰਨਾ ਚਾਹੀਦਾ ਵੀ ਮੇਰਾ ਇਹ ਜਿਹੜਾ ਰੱਖਿਆਕਾਰ ਆ, ਵੀ ਇਹ ਕੁਝ ਵੀ ਕਹਿ ਸਕਦਾ, ਕੋਈ ਗੱਲ ਨਹੀਂ। ਪਰ ਅਸੀਂ ਦਿਲੋਂ ਨਹੀਂ ਕਿਸੇ ਨੂੰ ਕੁਝ ਕਹਿੰਦੇ, ਕਿਉਂਕਿ ਤੁਸੀਂ ਸਾਡੇ ਹੋ।
ਕੀ ਲੱਗਦਾ ਨਹੀਂ ਹੈਗਾ ਜਿਹੜੇ ਮਾਲਕ ਇਹ ਗੱਡੀਆਂ ਜਿਹੜੀਆਂ ਡਰਿੰਕ ਕਰਦੇ ਨੇ ਡਰਾਈਵਰ ਉਹਨਾਂ ਨੂੰ ਦਿੰਦੇ ਨੇ, ਉਹਨਾਂ ਤੇ ਕਾਰਵਾਈ ਹੋਣੀ ਚਾਹੀਦੀ?
ਨਹੀਂ ਜੀ, ਖੁਦ ਮਾਲਕ ਹੀ ਹੈ ਗੱਡੀ ਦਾ ਇਹ।
ਇਹ ਖੁਦ ਗੱਡੀ ਦਾ ਮਾਲਕ ਆ, ਇਹ ਖੁਦ ਮਾਲਕ ਆ ਗੱਡੀ ਦਾ।
ਮਾਲਕ ਹੈ।
ਇਹ ਉਹਦੇ ਮੁਤਾਬਕ ਹੀ ਮੈਂ ਸੌਣ ਲੱਗਾ ਸੀ ਜੀ, ਰਾਤ ਦਾਰੂ ਜ਼ਿਆਦਾ ਪੀ ਲਈ, ਮੇਰੇ ਤੋਂ ਮੁੜ ਕੇ ਨੀਂਦ ਆਈ ਨਹੀਂ, ਮੈਂ ਉੱਠ ਕੇ ਚੱਲ ਪਿਆ।
ਕੀ ਲੱਗਦਾ ਸਰ ਰਾਤ ਦੀ ਦਾਰੂ ਸਵੇਰ ਤੱਕ ਨਾ ਉਤਰੇ 11 ਵਜੇ ਨਾ?
ਨਹੀਂ ਜੀ ਨਹੀਂ, ਸਵੇਰੇ 4 ਵਜੇ ਪੀਤੀ ਆ ਉਹਨੇ।
ਇਹ ਵੀ 4 ਵਜੇ ਪੀਤੀ ਹੈ ਤਾਂ ਉਹ ਹੁਣੇ ਥੋੜਾ ਲੈ ਜੂਗੀ, ਉਹ ਤਾਂ 4 ਵਜਾਊਗੀ ਸ਼ਾਮ ਦੇ। ਐ 12 13 ਘੰਟੇ ਤੇ ਕੋਈ ਵੀ ਨਸ਼ਾ ਤੁਸੀਂ ਕਰੋਗੇ ਉਹ ਅਸਰ ਰੱਖੇਗਾ। ਇਸ ਕਰਕੇ ਅਸੀਂ ਤੁਹਾਡੇ ਵੀ ਧੰਨਵਾਦੀ ਹਾਂ ਵੀ ਲੋਕਾਂ ਨੂੰ ਅਵੇਅਰ ਕਰ ਰਹੇ ਹੋ ਵੀ ਭਾਈ ਨਸ਼ਾ ਕਰਕੇ ਗੱਡੀ ਨਾ ਚਲਾਓ, ਕਿਉਂਕਿ ਤੁਹਾਡੀ ਵੀ ਇੱਕ ਬਹੁਤ ਵਧੀਆ ਡਿਊਟੀ ਆ, ਤੁਸੀਂ ਕਰ ਰਹੇ ਹੋ, ਧੰਨਵਾਦੀ ਹਾਂ ਤੁਹਾਡੇ। ਪਰ ਅਸੀਂ ਅਪੀਲ ਕਰਾਂਗੇ ਵੀ ਨਸ਼ਾ ਕਰਕੇ ਗੱਡੀ ਨਾ ਚਲਾਓ। ਧੰਨਵਾਦ।
ਇਹ ਟਰੱਕ ਆ ਰਿਹਾ ਸੀ ਇਧਰੋਂ, ਦਿੱਲੀ ਰੋਡ ਵਾਲੀ ਸਾਈਡ ਤੋਂ ਆਇਆ, ਦਾਰੂ ਜ਼ਿਆਦਾ ਪੀਤੀ ਆ ਇਹਦੀ ਡਰਾਈਵਰ ਦੀ।
ਜੀ। ਹਾਂਜੀ।
ਚੌਂਕ ਦੇ ਵਿੱਚ ਹੀ ਇਹਨੇ ਇੱਕ ਕਾਰ ਭੰਨੀ ਪਹਿਲਾਂ, ਉਸ ਤੋਂ ਬਾਅਦ ਇਹਨੂੰ ਹੁਣ ਅਸੀਂ ਗੱਡੀ ਸਾਈਡ ਤੇ ਲਿਆ ਕੇ ਖੜੀ ਕੀਤੀ ਹੈ।
ਹਾਂਜੀ। ਜੀ।
ਪਰ ਡਰਾਈਵਰ ਦੀ ਇੰਨੀ ਹਿੰਮਤ ਨਹੀਂ ਹੈਗੀ ਕਿ ਡਰਾਈਵਰ ਸਾਡੇ ਨਾਲ ਥੱਲੇ ਉਤਰ ਕੇ ਗੱਲ ਕਰ ਲਵੇ, ਉਹਦੀ ਜ਼ਿਆਦਾ ਡਰਿੰਕ ਕੀਤੀ ਹੋਈ ਹੈ।
ਅੱਛਾ ਜੀ।
ਅਸੀਂ ਇਹਨੂੰ ਗੱਡੀ ਨੂੰ ਬਾਉਂਡ ਕਰਤਾ ਹੈ, ਇਹਨੂੰ ਗੱਡੀ ਨੂੰ ਥਾਣੇ ਲੈ ਕੇ ਜਾ ਰਹੇ ਹਾਂ।
ਸਰ, ਸੁਣਿਆ ਜਾਏ ਕਹਿੰਦੇ ਗੱਡੀ ਦੇ ਵਿੱਚ ਵੀ ਮਾਰਿਆ ਇਹਨੇ ਟਰੱਕ ਵਾਲੇ ਨੇ।
ਇੱਕ ਗੱਡੀ ਭੰਨੀ ਆ, ਉਹ ਗੱਡੀ ਮੂਹਰੇ ਖੜੀ ਹੈ ਤੇ ਦੇਖੋ ਗੱਡੀ ਦਾ ਕਿਵੇਂ ਨਿਬੜਦਾ, ਥਾਣੇ ਲੈ ਕੇ ਜਾਂਦੇ ਆ ਪਹਿਲਾਂ ਇਹਨੂੰ।
ਹਾਂਜੀ।
ਉਹਦੇ 'ਚ ਤਾਂ ਹੋਸ਼ ਨਹੀਂ ਹੈਗੀ ਗੱਲ ਕਰਨ ਦੀ।
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਸਰ?
ਜੀ ਜਾਨੀ ਨੁਕਸਾਨ ਨਹੀਂ ਹੋਇਆ?
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ, ਜਾਨੀ ਨੁਕਸਾਨ ਕੋਈ ਨਹੀਂ ਹੋਇਆ, ਸਿਰਫ ਗੱਡੀ ਦਾ ਨੁਕਸਾਨ ਹੋਇਆ ਥੋੜਾ ਜਿਹਾ।
ਅੱਛਾ ਜੀ।
ਜੀ, ਡਿਵੀਜ਼ਨ ਨੰਬਰ 7 ਲੈ ਕੇ ਜਾਵਾਂਗੇ ਇਹਨੂੰ।
ਤੇ ਹੁਣ ਕਿਹੜੇ ਥਾਣੇ ਲੈ ਕੇ ਚੱਲੇ ਹੋ ਤੁਹਾਨੂੰ? ਅੱਛਾ ਜੀ, ਮਤਲਬ ਗੱਡੀ ਬੰਦ ਕਰਤੀ ਹੈ ਜੀ।
ਬਿਲਕੁਲ ਜੀ, ਕਰਤੀ ਗੱਡੀ।
Okay sir, thank you.